ਹਨਾ, ਜਿਵੇਂ ਆਪਾਂ ਬਾਹਰ ਦੀ ਗੱਲ ਕਰਦੇ ਸੀ ਵੀ ਜੇ ਹੁਣ ਤੂੰ ਵੀ ਗਿਆ, ਤੁਸੀਂ ਤਾਂ ਹੁਣ ਵੱਡੇ ਮੁਲਕਾਂ 'ਚ ਗਏ ਆ ਹਨਾ, ਜਹਾਜ਼ ਚੜ੍ਹਦੇ ਆ ਨਜ਼ਾਰਾ ਜਿਹਾ ਆਉਂਦਾ ਹਨਾ, ਵਧੀਆ ਵਧੀਆ ਜਿਹਾ ਲੱਗਦਾ।
ਹੂੰ। ਹਾਂ। ਹਾਂ, ਆਉਂਦਾ। ਹੂੰ।
ਭਾਈ ਤੂੰ ਸਾਡੇ ਵਾਲੇ ਜਹਾਜ਼ ਨਹੀਂ ਚੜ੍ਹਿਆ, ਜਿਹੜਾ ਜਿਹੜਾ ਲੀਬੀਆ ਵਾਲਾ, ਦੁਬਈ ਵਾਲੇ ਨਾਲੋਂ ਵੀ ਮਾੜਾ ਹੁੰਦਾ ਸਾਡਾ।
ਨਹੀਂ, ਇੱਕ ਵਾਰੀ ਚੜਿਆ ਸੀ ਬਾਬਾ। ਨਹੀਂ, ਦੁਬਈ ਵਾਲਾ ਚੜਿਆ ਸੀ।
ਉਹ 'ਚ ਹੁੰਦੇ ਆ ਸਾਰੇ ਭਈਏ, ਠੀਕ ਹੈ, ਟੋਟਲੀ।
ਅੱਛਾ। ਅੱਛਾ। <chuckles> ਹਾਂ। ਹਾਂ।
ਤਿੰਨ ਦਿਨ ਤਾਂ ਊਂ ਏਅਰਪੋਰਟ ਤੇ ਬੈਠੇ ਰਹੇ ਪੰਡਾਂ ਲੈ ਕੇ ਅਸੀਂ, ਨਹਾਉਣ ਵਾਲੇ ਤਾਂ ਉੱਥੇ ਹੀ ਹੋ ਗਏ ਬਈ, ਮੁਸ਼ਕ ਮਾਰੇ ਭਈਆਂ ਚੋਂ ਪਹਿਲਾਂ।
ਹਾਂ। ਅੱਛਾ। ਅੱਛਾ।
ਮੈਨੂੰ ਤਾਂ ਐਂ ਲੱਗੇ ਫੁੱਟ ਫੁੱਟ ਪਾਸ ਤੋਂ ਚੱਕ ਕੇ ਸਾਰੇ ਲੈ ਗਏ ਉਹ।
ਅੱਛਾ।
ਤਨਖਾਹ ਦਿੰਦੇ ਸੀ ਦੋ ਹਜ਼ਾਰ, ਪੱਚੀ ਸੌ, ਤਿੰਨ ਹਜ਼ਾਰ।
ਇੰਡੀਆ ਦੀ।
ਹਾਂ, ਉਹਨਾਂ ਨੂੰ ਆਏ ਸੀ ਵੀ ਰੋਟੀ ਮਿਲਦੀ ਹੈ ਤੇ ਮੰਗ ਕੇ ਖਾਂਦੇ ਸੀ, ਹੁਣ ਕਿੱਥੇ ਜਹਾਜ਼ 'ਚ ਬੈਠ ਕੇ ਖਾਵਾਂਗੇ ਚੱਲ ਕੇ, ਹਨਾ ਵੀ।
ਅੱਛਾ। ਹਾਂ। ਹਾਂ।
ਪਰ ਜਦੋਂ ਮੈਂ ਜਹਾਜ਼ 'ਚ ਚੜ੍ਹਿਆ, ਮੈਨੂੰ ਯਕੀਨ ਨਾ ਆਵੇ ਬੈਠੇ ਨੂੰ ਵੀ ਜਹਾਜ਼ 'ਚ ਬੈਠਾ, ਮੈਨੂੰ ਐਂ ਲੱਗੇ ਵੀ ਪੂਰਨ ਵਾਲੀ ਬੱਸ 'ਚ ਬੈਠੇ ਆ, ਸੌ ਲੱਗੇ।
ਕਿ ਬੱਸ। <laughs> ਅੱਛਾ। ਅੱਛਾ।
ਜਦੋਂ ਸੀਸਿਆਂ ਵੱਲ ਵੇਖਾਂ ਜਹਾਜ਼ ਆ, ਤੇ ਉਹ ਮਗਰ ਜਾ ਕੇ ਮੈਂ ਕਿਹਾ ਬੱਸ ਹੈ ਪੂਰਨ ਵਾਲੀ ਬਿਹਾਰ ਵਾਲੀ, ਹਨਾ।
ਹਾਂ। ਹਾਂ।
ਮੈਂ ਕਿਹਾ ਯਾਰ ਕੀ ਸਿਸਟਮ ਹੈ ਯਾਰ ਯਾਰ।
ਹਾਂ। ਹਾਂ।
ਤੇ ਫਿਰ ਜਿਹੜਾ ਜਹਾਜ਼ ਉਤਰਦਾ ਲੋਕ ਕਲੈਪਿੰਗ ਕਰਦੇ ਆ, ਪਾਇਲਟ ਦਾ ਸਵਾਗਤ ਕਰਦੇ ਆ, ਹਨਾ।
ਹਾਂ।
ਇਹ ਸੀਟ ਬੈਲਟਾਂ ਖੋਲ੍ਹ ਦਿੰਦੇ ਆ, ਕੜੱਚ ਕੜੱਚ ਦੀ ਆਵਾਜ਼ ਆਉਂਦੀ ਆ, ਪਤੰਦਰ ਟਾਇਰ ਨਹੀਂ ਥੱਲੇ ਵੱਜਣ ਦਿੰਦੇ।
ਹਾਂ।
ਖਣੀ ਤਾਂ ਇਹਨਾਂ ਨੂੰ ਆਏਂ ਹੁੰਦਾ ਵੀ ਇਹ ਨਾ ਹੋਵੇ ਵੀ ਜਿਹੜੇ ਰਹਿ ਗਏ ਉਹਨਾਂ ਨੂੰ ਲੈ ਕੇ ਗਾਂਹ ਉੱਡ ਜੇ ਕਿਤੇ, ਵੀ ਆਪਾਂ ਉਤਰਨਾ, ਬੱਸ ਸਟਾਪ ਆ ਗਿਆ।
ਹਾਂ। ਹਾਂ। ਹਾਂ।
ਸਹੁਰੇ ਤੋਂ ਤਾਰ ਕੇ ਹੀ ਜਾਊ।
ਹਾਂ।
ਪਰ ਸਿਸਟਮ ਆ ਉੱਥੇ ਵੀ ਆਈ ਆ।
ਹਾਂ।
ਉੱਥੇ ਹੁਣ ਬੰਦਾ ਨਵਾਂ ਡਰਾਈਵਰ ਜਾਂਦਾ, ਭੰਬਲ ਭੂਸੇ ਪੈ ਜਾਂਦਾ। ਉੱਥੇ ਹਾਈ ਲੋ ਗੇਅਰ ਆ ਗੱਡੀਆਂ ਦੇ, ਠੀਕ ਹੈ।
ਅੱਛਾ। ਹਾਂ। ਹਾਂ।
ਇੱਕ ਗੱਡੀ ਦੇ ਘੱਟ ਤੋਂ ਘੱਟ ਗਿਆਰਾਂ ਗੇਅਰ ਹੁੰਦੇ ਆ, ਠੀਕ ਹੈ।
ਅੱਛਾ।
ਗਿਆਰਾਂ ਗੇਅਰ ਮੰਨ ਲਾ ਤੂੰ ਪੰਜ ਗੇਅਰ ਪਾਤੇ ਆ, ਛੇਵਾਂ ਬੈਕ ਆ।
ਹੂੰ। ਅੱਛਾ।
ਪੰਜ ਪਾ ਕੇ ਜਾਂ ਤਾਂ ਉਹਦੇ ਬਟਨ ਲੱਗਿਆ ਵਿੱਚ, ਉਹ ਨੱਪਣਾ ਆਪਾਂ ਬਟਨ ਘੁਮਾ ਦੇਣਾ।
ਹੂੰ।
ਹੁਣ ਤਾਂ ਆਪਣੇ ਵੀ ਆ ਗਿਆ ਬਟਨ, ਹਾਂ।
ਹਾਈ ਲੋ ਵਾਲਾ। ਅੱਛਾ।
ਤੇ ਫੇਰ ਉਹ ਗੇਅਰ ਫੇਰ ਪਹਿਲੇ ਤੋਂ ਸ਼ੁਰੂ ਪਾ ਜਾ, ਫਿਰ ਛੇਵੇਂ ਤੋਂ ਚੱਲ ਪੈਂਦਾ ਉਹ, ਠੀਕ ਹੈ।
ਅੱਛਾ।
ਤੇ ਇੱਕ ਜਿਹੜੀਆਂ ਮਰਸਡੀ ਗੱਡੀਆਂ ਜਿਹੜੀਆਂ ਫੌਜੀ ਲਈ ਫਿਰ ਦਿੰਦੇ ਐ, ਐਸ ਜੀਆਂ ਵੱਡੀਆਂ ਉੱਚੀਆਂ ਉੱਚੀਆਂ, ਹਨਾ।
ਹਾਂ, ਟਾਟਾ ਦੀਆਂ।
ਟਾਟਾ ਦੀਆਂ ਨਹੀਂ ਉਹ, ਮਰਸਡੀ ਦੀਆਂ ਉਹ ਬਾਹਰਲੀਆਂ।
ਹਾਂ।
ਟਾਟਾ ਵਾਲੀਆਂ ਤਾਂ ਐਸ ਜੀਆਂ ਲਈ ਫਿਰਦੇ ਜਿਹੜੀਆਂ ਬਾਹਲੇ ਬਾਹਰ, ਉਹਦੇ ਟਾਇਰ ਵੀ ਵੱਡੇ ਹੁੰਦੇ ਆ, ਬਾਰਾਂ ਸੌ ਵੀਹ ਦੇ ਹੁੰਦੇ ਆ, ਇੱਕ ਇੱਕ ਟਾਇਰ ਹੀ ਹੁੰਦਾ ਵੱਡਾ ਚੌੜੇ।
ਅੱਛਾ।
ਉਹ ਗੱਡੀਆਂ ਮਰਸਡੀ ਆ, ਠੀਕ ਆ।
ਅੱਛਾ। ਹੂੰ।
ਉਹ ਕਿਤੇ ਕਿਤੇ ਜਾਂਦੀ ਹੁੰਦੀ ਆ, ਫੌਜ ਵਾਲਿਆਂ ਦੇ ਵੇਖ ਉਹਦਾ ਸਟੀਅਰਿੰਗ ਵੀ ਉਲਟ ਹੱਥੀ ਹੁੰਦਾ, ਫੌਜ ਕੋਲੇ ਹੁੰਦੀਆਂ ਉਹ।
ਮੈਂ ਨੀ ਦੇਖੀ ਬਾਬਾ। ਅੱਛਾ।
ਉਹਦੇ ਹੁੰਦਾ ਹੁਣ ਪੰਜ ਗੇਅਰ ਪਾ ਤੇ ਫੇਰ ਉਹ ਲੀਵਰ ਦੇ ਮਾਰਨਾ ਧੱਫਾ ਪਾਏ ਨੂੰ ਨਿਊਟਰਲ ਕਰਕੇ, ਫਿਰ ਉਹ ਕਰਦਾ ਠੱਸ, ਫੇਰ ਉਹ ਸਮਝ ਲਾ ਵੀ ਹਾਈ ਚ ਹੋ ਗਿਆ, ਫੇਰ ਚੱਲ ਪੈਣਾ।
ਹੂੰ। ਅੱਛਾ। ਅੱਛਾ।
ਸਾਡੇ ਨਾਲ ਉੱਠ ਗਿਆ ਐਮਪੀ ਦਾ ਡਰਾਈਵਰ ਵਿਚਾਰਾ।
ਹਾਂ।
ਅਸੀਂ ਜਾਣਾ ਸੀ ਤਿੰਨ ਸੌ ਕਿਲੋਮੀਟਰ ਤੇ ਸਲੈਬ ਪਾਉਣ, ਗੱਡੀਆਂ ਭਰ ਲਈਆਂ, ਤੁਰ ਪਏ, ਉਹ ਮਗਰ ਰਹਿ ਜਾ ਕਰੇ ਨਾਲ ਨਾ ਰਲੇ।
ਹਾਂ। ਹਾਂ। ਅੱਛਾ। ਲੋਚ ਹੀ ਲਈ ਫਿਰੇ।
ਮੈਂ ਕਿਹਾ, ਕਹਿੰਦਾ ਯਾਰ ਗੱਡੀ ਨਹੀਂ ਭੱਜਦੀ। ਮੈਂ ਕਿਹਾ ਤੂੰ ਆਹ ਚਲਾ, ਮੈਨੂੰ ਫੜਾ।
ਹਾਂ। ਹਾਂ। ਹਾਂ।
ਸਾਡੇ ਦਿਮਾਗ 'ਚ ਕਿਸੇ ਦੇ ਨਾ ਆਵੇ ਵੀ ਨਵਾਂ ਬੰਦਾ ਯਾਰ।
ਅੱਛਾ।
ਅਸੀਂ ਮੇਰੇ ਵਾਲੀ ਗੱਡੀ ਫੜਾ ਕੇ ਮੈਂ ਉਹ ਫੜ ਲਈ, ਮੁੜ ਕੇ ਉਹ ਨਾ ਰਲਾਵੇ ਨਾਲ। ਕਹਿੰਦਾ ਉਹ ਮੈਂ ਇਹ ਤੁਰਦੀ ਆ। ਮੈਂ ਗੇਅਰ ਕਿੰਨੇ ਪਾਉਣਾ?
ਹਾਂ।
ਕਹਿੰਦਾ ਪੰਜਵੇਂ 'ਚ ਆਉਣਾ।
ਹਾਂ।
ਮੈਂ ਕਿਹਾ ਗੇਅਰ ਤਾਂ ਖਾਮਾ ਪੰਜ ਹੋਰ ਪਏ ਆ ਹਲੇ, ਭੱਜੇ ਸੁਆਹ ਏ।
<laughs>
ਇੰਨੇ ਨਾ ਗੇਅਰ ਆ ਕਹਿੰਦਾ ਇਹਦੇ ਪੰਜ ਹੀ ਆ। ਮੈਂ ਕਿਹਾ ਜਾ ਏ। ਫਿਰ ਉਹਨੂੰ ਅਸੀਂ ਸਮਝਾਇਆ ਵੀ ਐਂ ਕਰਕੇ ਪਾਉਣਾ, ਆਪਦੀ ਗੱਡੀ 'ਚ ਬੈਠ ਚੱਲ।
ਹੂੰ। ਨਹੀਂ, ਮੁੱਢ ਤੋਂ ਇਹ ਫਿਰ ਪਹਿਲਾਂ ਦੂਜਾ ਉੱਥੇ ਹੀ ਪੈਂਦੇ ਜਾਣੀ।
ਫੇਰ ਉੱਥੇ ਹੀ ਚੱਲ ਪੈਂਦੇ ਨਵੇਂ ਸਿਰਿਓਂ।
ਅੱਛਾ।
ਉਹ ਹੁਣ ਕਦੋਂ ਸਮਝ ਆਉਂਦਾ ਬੰਦੇ ਦੇ ਯਾਰ ਨਾ ਨਵੇਂ ਦੇ।
ਅੱਛਾ, ਗੇਅਰ ਪੰਜ ਹੀ ਆ ਜਾਣੀ।
ਗੇਅਰ ਪੰਜ ਆ ਪੈਣੇ ਉੱਥੇ ਹੀ ਆ ਦੂਜੇ ਪੰਜ ਵੀ।
ਅੱਛਾ, ਡਬਲ ਪੈਂਦੇ ਜਾਣੀ।
ਹਾਂ, ਹੁਣ ਇੱਕ ਮਾਈਕ ਵਾਲਿਆਂ ਦਾ ਟਰੱਕ ਹੈ ਜਿਹਦੇ ਦੋ ਸਲਾਂਸਰ ਜੇ ਨਹੀਂ ਹੁੰਦੇ ਐਸ ਗੱਡੀ ਵਾਂਗੂ ਵੱਡਾ ਵਾਲੇ ਬਾਹਰ ਕੈਨੇਡਾ ਵਾਲਿਆਂ ਦੇ ਆ ਉਹ।
ਹਾਂ। ਹੂੰ। ਆਹੋ, ਅਮਰੀਕਾ ਤੋਂ।
ਹਾਂ, ਪੁਰਾਣੇ ਮਾਈਕ ਆ ਜਿਹੜੇ ਪੁਰਾਣੇ, ਉਹ ਨਹੀਂ ਮੈਕਾ ਕਿ ਮਾਈਕ ਆ ਉਹਦਾ ਨਾਂ।
ਹਾਂ। ਹਾਂ।
ਤੇ ਉਹ ਹੁਣ ਮੈਂ ਤਾਂ ਆਪ ਪਹਿਲੀ ਵਾਰ ਚਲਾਇਆ ਸੀ ਭਰਾਵਾ।
ਹਾਂ।
ਉਹਦੀ ਕੱਲੇ ਕੱਲੇ ਚੱਕੇ ਦੀ ਹੈਂਡ ਬ੍ਰੇਕ ਆ।
ਅੱਛਾ।
ਉਹਦੇ ਆਏਂ ਲੱਗੇ ਬਟਨ ਜਿਵੇਂ ਜਹਾਜ਼ ਦੇ ਲੱਗੇ ਹੁੰਦੇ ਮੂਹਰੇ।
ਹਾਂ।
ਜੋ ਉਹਦੇ ਜੇ ਗੇਅਰ ਤੂੰ ਪਾ ਲਿਆ ਨਾ ਦੂਜੂ ਬੈਕ, ਤੇ ਉਧਰੋਂ ਕਰਕੇ ਜਦੋਂ ਬੈਕ ਪੈ ਗਿਆ ਤੇ ਬੈਕ ਵੀ ਪੰਜ ਹੀ ਆ, ਇਹਨੇ ਮਰਜ਼ੀ ਭਜਾ ਲਾ ਬੈਕ, ਸਾਰੇ ਬੈਕ ਹੀ ਪੈਣੇ ਆ ਬਾਅਦ ਚ।
ਹਾਂ। ਅੱਛਾ। ਉਹ ਅੱਛਾ, ਪੰਜਾਂ ਦੇ ਜਿਹੜੇ ਮੂਹਰ ਨੂੰ ਚੱਲਦੇ ਆ, ਉਹ ਬੈਕ ਚੱਲ ਪੈਣੇ।
ਬੈਕ ਚੱਲ ਪੈਂਦੇ ਆ ਉਹ।
ਅੱਛਾ।
ਉਹ ਹਾਈ ਲੋਜ ਕਰਨਾ ਪੈਂਦਾ, ਲੀਵਰ ਅੱਡ ਆ ਉਹ।
ਅੱਛਾ।
ਉਹ ਜਿਵੇਂ ਤਾਂ ਨੂੰ ਆ ਪੰਜ ਪੈ ਗਏ, ਫਿਰ ਉਹ ਥੱਲੇ ਖਾਈ ਦੇਣਾ ਵੱਡਾ, ਫੇਰ ਚੱਲ ਪੈਂਦੇ ਆ ਹਨਾ।
ਅੱਛਾ।
ਜੇ ਪੱਟ ਕੇ ਉਹਨੂੰ ਐਂ ਕਰਕੇ ਇੱਧਰ ਲਾ ਦੇ, ਬੈਕ ਵਾਲੇ ਪਾਸੇ ਆ ਜਾਂਦੇ ਆ ਉਹ।
ਹਾਂ। ਅੱਛਾ।
ਉਹ ਨਹੀਂ ਸਮਝ ਆਉਂਦਾ ਬੰਦੇ ਦੇ।
ਹਾਂ।
ਹੁਣ ਯਾਰ ਗੱਡੀ ਦਾ ਹਰ ਸਾਲ ਬਦਲ ਜਾਂਦੀ ਹੈ, ਸਮਝ ਤਾਂ ਇੱਥੇ ਨਹੀਂ ਆਉਂਦੀ ਉਹਦਾ।
ਸਹੀ।
ਫੇਰ ਆਪਾਂ ਇੱਥੋਂ ਜਾਂਦੇ ਆ, ਜਦੋਂ ਦੂਜੇ ਮੁਲਕ ਜਾਂਦੇ ਆ, ਉਹ ਗੱਡੀਆਂ ਦੀ ਸਮਝ ਤਾਂ ਚਲੋ ਬੰਦੇ ਨੂੰ ਛੇਤੀ ਨਹੀਂ ਆਉਂਦੀ।
ਗੇਅਰ ਵੀ ਪੁੱਠੇ ਹੱਥ ਹੋ ਗਿਆ।
ਬਿਲਕੁਲ ਯਾਰ, ਸਟੀਅਰਿੰਗ ਸਟੂਰਿੰਗ ਸਾਰਾ ਹਨਾ, ਕਿੱਥੇ ਬਹਿਣਾ ਯਾਰ, ਕਿਵੇਂ ਜੇ ਲੱਗਦਾ ਹੈ, ਕੇਰਾਂ ਦਾ ਬੰਦੇ ਨੂੰ ਲੱਗਦਾ ਹੀ ਹੈ।
ਹਾਂ। ਕਿੱਥੇ ਖੱਬੇ ਹੱਥ ਨਾਲ ਪਾਉਣੇ ਆ, ਕਿੱਥੇ ਸੱਜੇ ਹੱਥ ਨਾਲ ਪਾਉਣੇ ਗੇਅਰ, ਹਨਾ।
ਹਾਂ, ਸਾਨੂੰ ਮੁੰਡਾ ਆਉਂਦਾ ਸੀ ਸਾਡਾ ਯਾਰ ਜੰਟਾ ਤਲਵੰਡੀ ਦਾ, ਉਹ ਲੈਣ ਆਇਆ ਏਅਰਪੋਰਟ ਤੇ ਮੈਨੂੰ।
ਹੂੰ। ਹੂੰ।
ਤਾਂ ਬੱਸ ਆਈ ਸੀ ਲੈਣ, ਬਾਕੀ ਤਾਂ ਉਹ ਟਰੱਕ ਲੈ ਕੇ ਮੈਨੂੰ ਲੈਣ ਆਇਆ ਬਈ ਸਪੈਸ਼ਲ।
ਹੂੰ। ਅੱਛਾ।
ਅਸੀਂ ਇਕੱਠੇ ਹੁੰਦੇ ਸੀ ਹੁਣ ਇੱਥੇ ਵੀ ਹਨਾ, ਰਾਜੂ ਲੈ ਕੇ ਗਿਆ ਸੀ ਆਪਣੇ ਵਾਲਾ ਨੂੰ।
ਹਾਂ।
ਤੇ ਉਹ ਹੁਣ ਭਜਾਵੇ ਗੱਡੀ, ਅਸੀਂ ਬੈਠੇ, ਮੈਨੂੰ ਐਂ ਲੱਗੇ ਵੀ ਸਟੀਅਰਿੰਗ ਵਾਲੇ ਪਾਸੇ ਤਾਂ ਅਸੀਂ ਬੈਠੇ ਆਂ ਯਾਰ।
ਹਾਂ, ਵੀ ਵਿੱਚ ਨਾ।
ਇੱਕ ਮੀਂਹ ਪਵੇ ਦਿਸੇ ਕੋ ਨਾ, ਦੱਬੀ ਜਾਵੇ। ਮੈਂ ਕਿਹਾ ਯਾਰ ਕਰੀ ਕੀ ਜਾਂਦਾ ਤੂੰ, ਬ੍ਰੇਕ ਤੋਂ ਪੈਰ ਚੱਕ ਲੈ ਪੂਰਾ, ਤੇਰਾ ਪੈਗ ਲੱਗਿਆ ਲੱਗਦਾ।
ਹਾਂ।
ਮੈਂ ਕਿਹਾ ਮੈਨੂੰ ਕਹਿੰਦੇ ਜੇ ਇੱਥੇ ਪੈਗ ਮਿਲਦਾ ਹੀ ਨਹੀਂ। ਕਹਿੰਦਾ ਵਾਧੂ ਚੱਲ ਤਾਂ ਸਹੀ, ਕਹਿੰਦਾ ਨਵਾ ਦਿਆਂਗੇ।
ਅੱਛਾ। ਹਾਂ।
ਉਦੋਂ ਹੁਣ ਮੈਂ ਵੀ ਨਿਆਣੀ ਮੱਤ ਸੀ, ਆਪਾਂ ਘੱਟ ਹੀ ਵੇਂਦੇ ਸੀ ਕੀ ਆ ਇਹ ਘਾਟਾ ਕਿ ਵੱਧ ਹੈ, ਉਮਰ ਹੀ ਇਹੋ ਜਿਹੀ ਹੁੰਦੀ ਆ ਨਾ।
ਹੂੰ। ਹੂੰ।
ਤੇ ਮੈਨੂੰ ਜਦੋਂ ਉਹਨੇ ਬੋਤਲ ਕੱਢੀ ਹੈ, ਲੈਸ਼ਕਾਂ ਮਾਰੇ ਬਾਈ, ਪਤਲੀ ਜੀ ਬੋਤਲ, ਐਡੀ ਕੋਈ ਬੋਤਲ।
ਇਹ ਹਾਂ। ਹਾਂ।
ਮੈਂ ਕਿਹਾ ਇੰਪੋਰਟਡ ਆ ਓਏ।
ਹੂੰ।
ਕਹਿੰਦਾ ਬਾਹਰਲੀ ਹੈ, ਉੱਤੇ ਲਿਖਿਆ ਵਾ ਉਹਦੇ ਫਾ
ਹੂੰ। ਹਾਂ।
ਫਾ।
ਅੱਛਾ।
ਤੇ ਉਹਨਾਂ ਨੇ ਥੋੜੀ ਪਾਈ ਇੰਨੀ ਕੁ, ਵਿੱਚ ਸੇਬਾਂ ਦਾ ਜੂਸ ਪਾ ਲਿਆ। ਮੈਂ ਕਿਹਾ ਨਹੀਂ, ਮੈਂ ਤਾਂ ਪਾਣੀ ਪਾ ਕੇ ਪੀਣਾ ਹੁੰਦਾ। ਕਹਿੰਦਾ ਨਾ ਨਾ, ਇਹ ਨਹੀਂ ਪਾਣੀ ਨਾ ਪੀਤੀ ਜਾਂਦੀ, ਤੇ ਜੂਸ ਹੀ ਪਾਉਣਾ ਪੈਣਾ।
ਹਾਂ।
ਪੀ ਕੇ ਮਤਲਬ ਮੈਨੂੰ ਐਂ ਲੱਗੇ ਜਿਵੇਂ ਮੈਂ ਸਾਬਣ ਪੀ ਗਿਆ ਹੁੰਦਾ।
ਅੱਛਾ। ਅੱਛਾ।
ਮੈਂ ਕਿਹਾ ਯਾਰ ਆਹ ਤਾਂ ਹੋਰ ਹੀ ਆ। ਕਹਿੰਦਾ ਆਈ ਆ ਬਾਕੀ ਨਾ ਔਖਾ ਜਿਹਾ ਲੱਗੂਗਾ, ਕਹਿੰਦਾ ਕੰਮ ਤੂੰ ਨਸ਼ਾ ਵੇਖੀ।
ਹੂੰ।
ਉਹਦਾ ਪੈਰ ਹੀ ਨਾ ਲੱਗਣ ਦਿੱਤੇ ਉਹਨੇ ਨਹੀਂ।
ਅੱਛਾ।
ਮੈਨੂੰ ਉਹਦੇ ਇੱਕ ਪੈਗ ਹੁਣ ਮੈਂ ਕਿਹਾ ਰੋਟੀ ਵੇਲੇ ਦੇਖਾਂਗੇ, ਬਹੁਤ ਆ। ਉਹਦਾ ਮੈਨੂੰ ਦੂਜੇ ਦਿਨ ਉਹ ਫੋਰਮੈਨ ਜਿਹਦੇ ਨਾਲ ਮੈਂ ਲੜਦਾ ਹੁੰਦਾ ਸੀ, ਉਹ ਵਿਚਾਰਾ ਹਜੇ ਨਵਾਂ ਗਿਆ ਸੀ ਮੈਂ, ਉਹਨੇ ਮੈਨੂੰ ਸੱਦ ਕੇ ਕਹਿੰਦਾ ਛੋਟੇ ਭਾਈ, ਕਹਿੰਦਾ ਕੋਈ ਐਰਾ ਗੈਰਾ ਚੀਜ਼ ਨਾ ਪੀਵੀਂ ਇੱਥੇ, ਇਹ ਕਹਿੰਦਾ ਸ਼ੈਂਪੂ ਜਿਹਾ ਪੀਂਦੇ ਆ ਇਹ।
ਅੱਛਾ। ਹਾਂ। ਹਾਂ। ਹੂੰ।
ਮੈਂ ਕਿਹੜਾ ਭਲਾ? ਉਹ ਕਹਿੰਦਾ ਦਾਰੂ ਦੂਰੂ ਦੇ ਤੇ ਮਿਲਦੀ ਨਹੀਂ, ਕਹਿੰਦਾ ਸ਼ੈਂਪੂ ਆ ਇੱਕ ਆਉਂਦਾ, ਕਹਿੰਦਾ ਸ਼ੇਪ ਕਰਨਾ ਤੇ ਨਹੀਂ ਆਫਟਰ ਸ਼ੇਪਿੰਗ ਲਾਉਂਦੇ, ਉਹੀ ਪੀ ਜਾਂਦੇ ਸੀ।
ਅੱਛਾ।
ਨਸ਼ਾ ਉਹਦੇ 'ਚ ਵੀ ਅਲਕੋਹਲ ਹੀ ਆ ਉਹ।
ਅੱਛਾ। ਠੀਕ ਆ।
ਉਹ ਪੀ, ਉਹ ਦੁਕਾਨਾਂ ਵਾਲੇ ਪੀਣ ਲਾਤੇ ਲਿੱਬੀ।
ਅੱਛਾ।
ਹੁਣ ਲਿੱਬੀ ਵੇਖਿਆ ਕਰਨ ਯਾਰ ਵੀ ਤੂੰ ਸ਼ੇਪ ਦਾ ਕਰਾਉਂਦੇ ਨਹੀਂ ਤੇ ਸ਼ੀਸ਼ੀ ਚੌਥੇ ਲੈ ਜਾਂਦੇ, ਕਰਦੇ ਕੀ ਆ?
ਹਾਂ।
ਉਹ ਕਹਿੰਦਾ ਵੀ ਅਸੀਂ ਤਾਂ ਪੀਂਦੇ ਆ।
<laughs> ਅੱਛਾ।
ਉਹ ਪੀਣਾ ਤੇ ਉਹ ਤੂੰ ਇੰਨੀ ਕੁ ਪੀ ਕੇ ਤਾਂ ਵੇਖੀ ਨਜ਼ਾਰਾ।
ਹਾਂ। ਹਾਂ।
ਉਹਨੂੰ ਕਹਿ ਕੂ ਕੇ ਸਿਖਾਤਾ ਕੰਜਰ ਦਿਆਂ ਨੇ।
ਅੱਛਾ।
ਤੇ ਇੱਕ ਦਿਨ ਮੈਂ ਉੱਠ ਗਿਆ ਫੜਨ, ਮੈਂ ਕਿਹਾ ਵੀ ਉਹ ਦੇਈ, ਮੈਂ ਕਿਹਾ ਉਹਨੂੰ, ਮੈਂ ਕਿਹਾ ਸਦੀਕ ਬੁਰਜਾ, ਲਿਫਾਫੇ ਨੂੰ ਕਹਿੰਦੇ ਆ ਬੁਰਜਾ।
ਹਾਂ। ਹੂੰ। ਹੂੰ।
ਮੈਂ ਕਿਹਾ ਸੀ ਬੁਰਜਾ, ਕਹਿੰਦਾ ਲਾ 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 ਬੁਰਜਾ ਮਾਫੀ ਸੀ, ਕਹਿੰਦਾ ਹਿੱਕੀ ਹਿੱਕੀ ਵੀ ਡੱਬ ਚ ਟਾਂਗੇ ਨੂੰ ਮਗਰਲੇ ਪਾਏ, ਕਹਿੰਦਾ ਬੁਰਜਾ ਨਹੀਂ ਫੜਿਆ ਜਾਏਗਾ, ਕਹਿੰਦਾ ਕੋਈ ਵੀ ਉਹਨਾਂ ਨੂੰ ਵੀ ਪਤਾ ਲੱਗ ਗਿਆ ਵੀ ਲੁਕੋ ਕੇ ਲੈ ਜਾਣੀ ਆ।
ਹੂੰ। ਹੂੰ। ਅੱਛਾ, ਅੱਛਾ। ਅੱਛਾ।
ਤੇ ਮੈਂ ਕਿਹਾ ਤੈਨੂੰ ਕਿਵੇਂ ਪਤਾ? ਉਹਨੇ ਕੱਢੀ ਅੱਧੀ ਕਰੀ ਬੈਠਾ, ਕਹਿੰਦਾ ਆਹ ਆਪਣੇ ਕੋਲ ਵੀ ਹੈਗੀ ਆ,
<laughs>
ਅਸੀਂ ਤਾਂ ਚਲੇ ਜਾਵਾਂਗੇ ਸਾਲ ਦਾ ਡੇਢ ਨੂੰ ਤਾਂ ਦੋ ਨੂੰ, ਤੂੰ ਮਰੇਗਾ।
ਹਾਂ।
ਮੈਂ ਕਿਹਾ ਇੱਥੇ ਪੱਕਾ ਰਹਿਣਾ ਹਨਾ।
<laughs> ਹਾਂ।
ਇਹ ਕਰਕੇ ਵੀ ਇਹ ਨਹੀਂ ਵੇਂਦੇ ਪਤੰਦਰ
ਨਵਾਂ ਹੀ ਜੁਗਾੜ ਬਾਬਾ ਲੱਭ ਲੈਂਦੇ ਆ ਹਨਾ।
ਬਾਈ, ਲੱਭ ਲੈਂਦੇ ਆ, ਬਾਹਲੇ ਲੱਭਦੇ ਆ, ਇੱਕ ਨਹੀਂ ਬਾਹਲੇ।
ਹਾਂ। ਹਾਂ।
ਮੈਨੂੰ ਜਦੋਂ ਸਾਹ ਹੋਇਆ, ਉਹ ਕਹਿੰਦੇ ਵੀ ਇਹਨੂੰ ਕਬੂਤਰ ਦਿਓ, ਇਹਨੂੰ ਕਬੂਤਰ ਗੋਲੇ, ਸਾਹ ਹਟ ਜੂ ਇਹਦਾ।
ਹਾਂ। ਹਾਂ। ਅੱਛਾ।
ਮੈਂ ਕਿਹਾ ਮੈਂ ਨਹੀਂ ਖਾਣੇ, ਮੈਂ ਊਂ ਹੀ ਨਹੀਂ ਖਾਂਦਾ ਇਹ ਜਾਨਵਰ ਨੂੰ ਯਾਰ, ਵਿਚਾਰੇ ਨੂੰ ਮੈਂ ਨਹੀਂ ਖਾਣਾ।
ਹੂੰ। ਹੂੰ।
ਤੇ ਕਹਿੰਦਾ ਕਿ ਨਹੀਂ ਨਹੀਂ, ਅਗੇ ਤੂੰ ਮਨਾ ਨਾ ਕਰ, ਸਧੀਰ ਕਹਿੰਦਾ ਅਗੇ ਤੂੰ ਮਨਾ ਨਾ ਕਰ ਯਾਰ, ਖਾ ਅਸੀਂ ਲਵਾਂਗੇ।
ਹੂੰ।
ਮੈਂ ਕਿਹਾ ਪਾਪ ਤਾਂ ਮੈਨੂੰ ਲੱਗੂ।
ਹਾਂ।
ਕਹਿੰਦਾ ਨਾ।
ਹਾਂ।
ਉਹ ਪੁਰਾਣਾ ਫੌਜੀਆਂ ਦਾ ਕੈਂਪ ਸੀਗਾ ਜਿੱਥੇ ਅਸੀਂ ਰਹਿੰਦੇ ਸੀਗੇ, ਜਿੱਥੇ ਬਿਲਡਿੰਗ ਬਣਦੀ ਸੀ, ਉਹ ਕੈਂਪ ਸੀ, ਉਹਦੇ ਵਿੱਚ ਨਾ ਟੈਂਕੀਆਂ ਪੁਰਾਣੀਆਂ ਖੜੀਆਂ ਸੀ।
ਹੂੰ। ਅੱਛਾ।
ਉਹ ਐਂ ਲਾ ਕੇ ਪੈਪ, ਤਿੰਨ ਟੈਂਕੀਆਂ ਟੰਗੀਆਂ ਹੁੰਦੀਆਂ, ਮੂੰਹ ਥੱਲੇ ਨੂੰ ਸੀ ਉਹਨਾਂ ਦੇ ਖੁੱਲੇ, ਉਹ 'ਚ ਕਬੂਤਰ ਵੜ ਜਾਂਦੇ ਸੀ।
ਹਾਂ। ਅੱਛਾ।
ਮੈਨੂੰ ਕਹਿੰਦਾ ਤੁਸੀਂ ਗੱਟਾ ਲੱਭੋ ਇੱਕ, ਕਹਿੰਦਾ ਵੱਡਾ ਹਰਾ ਬੋਰਾ।
ਹੂੰ।
ਮੈਂ ਕਿਹਾ ਪਤਾ ਨਹੀਂ ਕੀ ਕਰਨਗੇ, ਬੋਰਾ ਲੱਭ ਲਿਆ, ਚੜ੍ਹ ਗਏ ਤਾਂ ਕੰਜਰ ਦੇ ਲਾ ਕੇ ਪੌੜੀ ਲੱਕੜ ਦੀ ਬਾਈ।
ਹੂੰ।
ਇੱਕ ਜਗਾੜ ਸਾਰੇ ਬਣਾਏ ਹੁੰਦੇ ਆ ਆਪ ਹੀ ਇਹਨਾਂ ਦੇ ਉੱਤੇ, ਪੌੜੀਆਂ ਪੂੜੀਆਂ ਸਾਰਾ ਹਨਾ।
ਹਾਂ। ਹਾਂ।
ਤੇ ਚੜ੍ਹ ਕੇ ਤਾਂ ਤੇ ਉਹਦੇ ਤੇ ਬੋਰਾ ਮੂੰਹ ਤੇ ਲਪੇਟ ਲਿਆ ਉਹਦੇ, ਉਧਰੋਂ ਮਾਰਿਆ ਡੰਡਾ। ਹੁਣ ਕਬੂਤਰਾਂ ਦਾ ਜਿੱਧਰ ਦੀ ਮੂੰਹ ਉੱਧਰ ਦੀ ਭੱਜਣਾ, ਸਿੱਧੇ ਗੱਟੇ 'ਚ, ਗੱਟੇ ਦਾ ਮੂੰਹ ਬੰਦ ਕਰਕੇ ਫੜ ਲਿਆ ਮਿੰਟ 'ਚ।
ਹਾਂ। ਅੱਛਾ।
ਕਦੇ ਦਾ ਤੇਰਾ ਸਾਹ ਦਾ ਤੇਰਾ ਦਸਾਂ ਦਿਨਾਂ ਚ ਹਟਾਉਣ ਦੇ।
ਉਹ ਤਾਂ ਨਿਰੇ ਹੀ ਫੜ ਲੈਂਦੇ ਹੋਣੇ ਫਿਰ।
ਹੋਰ ਮੈਂ ਕਿਹਾ ਜਾ ਯਾਰ ਮਾੜੀ ਗੱਲ ਆ ਤੁਹਾਡੀ ਹਨਾ, ਵੀ ਉੱਥੇ ਮੁਰਗੀਆਂ ਮਿਲਦੀਆਂ ਬਾਈ, ਛਿੱਲੀਆਂ ਛਲਾਈਆਂ ਹੁੰਦੀਆਂ, ਪੈਕ ਹੋਈਆਂ ਫਰਿੱਜਾਂ 'ਚ ਪਈਆਂ, ਤੇ ਵੀ ਉਹ ਆਉਂਦੀਆਂ ਯਾਰ ਤੁਸੀਂ ਖਾਂਦੇ ਆ ਨਾ, ਇਹ ਕਾਹਤੋਂ ਵਿਚਾਰਿਆਂ ਦਾ ਪਾਪ ਕਰਦੇ?
ਹਾਂ। ਅੱਛਾ।
ਮੈਂ ਕਿਹਾ ਪਰ ਉੱਥੇ ਨਹੀਂ ਬਾਈ ਵੀ ਇਹਦਾ ਕੋਈ
ਹਾਂ। ਹੂੰ ਹੂੰ।
ਬਾਹਲੇ ਮਾੜੇ ਤੋਂ ਮਾੜੇ ਕਰਮ ਵਾਲੇ ਬੰਦੇ ਵੀ ਆ ਤੇ ਚੰਗੇ ਤੋਂ ਚੰਗੇ ਵੀ, ਇਹ ਨਹੀਂ ਹੈਗਾ ਪਾਠ ਕਰਨ ਵਾਲੇ ਵੀ ਆ, ਤੇ ਮਤਲਬ ਕਿ ਕਈ ਜਮਾਂ ਹੀ ਸਿਰੇ ਵਾਲੇ ਵੀ ਹੈਗੇ ਆ।
ਹੂੰ। ਹੂੰ।
ਜਾਣੀ ਗਲਤ ਇਹੋ ਜਿਹੇ ਕੰਮ ਆ ਜਿਨ੍ਹਾਂ ਨੂੰ ਆਪਾਂ ਦੱਸ ਹੀ ਨਹੀਂ ਸਕਦੇ ਆ।
ਆਪਣੇ ਪੰਜਾਬੀ ਬਾਬਾ ਸਾਰੇ ਜਗ੍ਹਾ ਹੀ ਬੈਠੇ ਆ ਹਨਾ।
ਮੈਂ ਕਹਿੰਦਾ ਯਾਰ ਤੁਸੀਂ ਦੁਨੀਆ ਦੇ ਨਕਸ਼ੇ ਤੇ ਸਿਆਣਿਆਂ ਦੀ ਕਹਾਵਤ ਆ, ਆਲੂ ਤੇ ਪੰਜਾਬੀ ਮਿਲਣਾ ਹੀ ਮਿਲਣਾ ਤੁਹਾਨੂੰ, ਜਿੱਥੇ ਮਰਜ਼ੀ ਚਲੇ ਜਾਓ।
ਹੂੰ।
ਠੀਕ ਹੈ, ਫਿਰ ਇਹ ਸਸਤੀ ਚੀਜ਼ ਨੂੰ ਬਹੁਤ ਪੈਂਦੇ ਆ ਬਾਈ।
ਹੂੰ। ਅੱਛਾ।
ਹੁਣ ਉੱਥੇ ਚੀਜ਼ਾਂ ਸਸਤੀਆਂ ਬਹੁਤ ਆ, ਰੁਪਈਏ ਕਿਲੋ ਬਦਾਮ ਹੈ, ਉਹ ਤਾਂ ਕੱਚੇ ਖਾਂਦੇ ਆ।
ਹਾਂ। ਅੱਛਾ।
ਲਿਬੀ ਤਾਂ ਹਰੇ ਬਦਾਮ ਖਾਂਦੇ ਆ, ਬਦਾਮਾਂ ਦੀ ਖੇਤੀ ਹੈ, ਜੈਤੂਨ ਦੀ ਖੇਤੀ ਹੈ।
ਹਾਂ। ਹਾਂ।
ਹੁਣ ਜੈਤੂਨ ਆਪਣੇ ਤਾਂ ਓਰੀਜਨਲ ਨਹੀਂ ਮਿਲਦਾ, ਆਪਾਂ ਤਾਂ ਡੁਪਲੀਕੇਟ ਲੈਂਦੇ, ਉਹ ਵੀ ਕਿੰਨਾ ਮਹਿੰਗਾ ਲੈਂਦੇ ਆ।
ਹੂੰ।
ਉੱਥੇ ਓਰੀਜਨਲ ਜੈਤੂਨ ਮੇਰੇ ਹਿਸਾਬ ਨਾਲ ਪੱਚੀ ਕੁ ਪੈਸੇ ਦਾ ਲੀਟਰ ਸੀ। ਉਹ ਲੋਹੇ ਦੀ ਪੈਕਿੰਗ 'ਚ ਆਉਂਦਾ ਬੰਦ ਬਿਲਕੁਲ, ਤੇ ਚੈੱਕ ਵਰਗਾ ਹੁੰਦਾ ਬਾਈ, ਮਸਾਂ ਡਿੱਗਦਾ ਉਹ ਜੈਤੂਨ ਆ ਜਿਹੜਾ।
ਅੱਛਾ। ਅੱਛਾ, ਘਿਓ ਵਰਗਾ, ਘਿਓ ਹੀ ਹੋਣਾ ਇੱਕ ਤਰ੍ਹਾਂ ਦਾ।
ਘਿਓ ਕੀ ਘਿਓ ਉਹਦੀ ਰੀਸ ਕੀ ਕਰੂ ਜੈਤੂਨ ਦੀ ਬਾਈ, ਉਹ ਖੂਨ ਸਾਫ਼ ਕਰਦਾ ਯਾਰ, ਇੰਨਾ ਚੰਗਾ ਉਹ ਖਾਣਾ, ਉਹਦਾ ਤੜਕਾ ਲਾ ਕੇ ਤਾਂ ਰੋਟੀਆਂ ਖਾਂਦੇ ਸੀ, ਸਾਡਾ ਦਾ ਰੰਗ ਨਿਖਰਿਆ ਉੱਥੇ ਜਾ ਕੇ ਬਾਈ।
ਅੱਛਾ। ਅੱਛਾ। ਅੱਛਾ।
ਤੇ ਜੈਤੂਨ ਦਾ ਹੀ ਅਚਾਰ ਖਾਣਾ।
ਅੱਛਾ।
ਬਦਾਮ ਜਿੰਨੇ ਮਰਜ਼ੀ ਲੈ ਕੇ ਕੱਚੇ ਲੈ ਲਓ ਬਾਜ਼ਾਰ ਚੋਂ, ਪੰਜਾਹ ਪੈਸੇ ਦੇ ਲਿਫਾਫਾ ਭਰ ਕੇ ਤੋਰ ਦਿੰਦੇ ਅਗਲੇ, ਪੱਕੇ ਲੈ ਲਓ।
ਹਾਂ। ਹਾਂ।
ਤੇ ਆਪਣੇ ਵਾਲੇ ਫਿਰ ਚੀਜ਼ਾਂ ਵੇਂਦੇ ਵੀ ਕਿਹੜੀ ਸਸਤੀ ਕਿਹੜੀ ਮਹਿੰਗੀ ਹੈ ਨਾ।
ਹਾਂ।
ਬਦਾਮ ਲੈ ਕੇ ਚੱਲਾਂਗੇ, ਆਹ ਵੀ ਲੈ ਕੇ ਚੱਲਾਂਗੇ, ਆਹ ਵੀ ਸਸਤਾ ਹੈ। ਤੇ ਮੈਂ ਕਿਹਾ ਕੰਜਰ ਦੇ ਉਹ ਦਸਾਂ ਤੋਂ ਮਹਿੰਗੀ ਚੀਜ਼ ਹੀ ਹੈ ਨਹੀਂ ਇੱਥੇ, ਸਾਰਾ ਹੀ ਸਸਤਾ, ਟਰਾਲੀ ਪਾ ਲਓ ਜਹਾਜ਼ ਮਗਰ ਫਿਰ ਹੈ, ਐਡਾ ਲਾਲਚ।
ਹਾਂ। <laughs>
ਤੇ ਮੈਂ ਇੱਕ ਵਾਰੀ ਗਿਆ ਉੱਥੇ ਮਜਰੇ 'ਚ ਗਿਆ, ਖੇਤ ਗਏ, ਖੇਤ ਨੂੰ ਮਜਰਾ ਕਹਿੰਦੇ ਆ, ਮਜਰੇ 'ਚ ਗਿਆ, ਬਦਾਮਾਂ ਦਾ ਬਾਗ ਸਾਰ ਖੇਤੀ ਸੀ ਉਹ।
ਅੱਛਾ। ਅੱਛਾ। ਹੂੰ।
ਤੇ ਬਈ ਉੱਥੇ ਐਡੇ ਕਮਲੇ ਆ, ਉੱਥੇ ਰਹਿੰਦੇ ਆ ਨਾਲੇ।
ਹੂੰ।
ਤੇ ਸਾਡੇ ਕੋਲੇ ਨਾ ਦਾਖਾਂ ਸੀਗੀਆਂ, ਨਾਲ ਲੈਚੀਆਂ ਸੀ।
ਅੱਛਾ।
ਮੈਂ ਨਾ ਲੈਚੀਆਂ ਲੈ ਗਿਆ ਤੋੜ ਕੇ, ਲੈਚੀਆਂ ਤਾਂ ਜੇਬ 'ਚ ਹੀ ਸੀ ਮੇਰੀ 'ਚ।
ਹੂੰ। ਹਾਂ।
ਮੈਂ ਲੈ ਜੇ, ਮੈਂ ਕਿਹਾ ਦੇਖ ਕਿੱਡੀਆਂ ਕਿੱਡੀਆਂ ਲੈਚੀਆਂ ਲੱਗੀਆਂ। ਕਹਿੰਦੇ ਕਿੱਥੇ? ਮੈਂ ਕਿਹਾ ਉਹ ਪਰਾਂ ਤੋੜ ਕੇ ਲਿਆਇਆ।
ਹੂੰ।
ਉਹ ਆ ਜਾ ਓਏ, ਕਹਿੰਦਾ ਆਪਾਂ ਤਾਂ ਇਕੱਲੇ ਬਦਾਮ ਆ ਕਿਤੇ। ਕਹਿੰਦਾ ਉੱਧਰ ਲੈਚੀਆਂ ਵੀ ਲੱਗੀਆਂ ਆਵੇ ਤੋੜ ਕੇ ਲਿਆਇਆ।
ਅੱਛਾ। ਹਾਂ।
ਮੈਂ ਉਹ ਵੱਡਾ ਸਾਰਾ ਬੂਟਾ ਸੀਗਾ ਤਾਂ ਜੈਤੂਨ ਵਰਗਾ ਉਹ, ਮੈਂ ਕਿਹਾ ਤਾਂ ਵੇਖ ਲਓ ਟੀਸੀ ਤੇ ਥੱਲੇ ਹੁੰਦਾ, ਮੈਂ ਲੈ ਗਿਆ ਝਾੜ ਕੇ, ਬੂਟੇ ਤੇ ਚੜ੍ਹਨ ਤੱਕ ਜਾ ਲੈਚੀ ਨਾ ਦਿਸੇ।
ਹਾਂ। ਹਾਂ।
ਕਹਿੰਦਾ ਹੈ ਨਹੀਂ ਹੁਣ ਕੋਈ ਲੱਗੀ ਵੀ ਯਾਰ।
ਅੱਛਾ।
ਮੈਂ ਕਿਹਾ ਹੋਰ ਲੱਭ ਲਓ, ਇੰਨਾ ਖੇਤ ਆ, ਬੂਟਾ ਹੋਊ ਕੋਈ।
ਹਾਂ।
ਡੂਢ ਘੰਟਾ ਧੱਕੇ ਖਾਈ ਗਏ, ਲੈਚੀਆਂ ਦਾ ਬੂਟਾ ਲੱਭੀ ਜਾਣ।
ਅੱਛਾ।
ਉਹ ਮੁੜ ਕੇ ਦੂਜੇ ਨੇ ਦੱਸਿਆ, ਕਹਿੰਦਾ ਇਹਦੇ ਦੀ ਜੇਬ 'ਚ ਸੀ ਯਾਰ, ਕਿਉਂ ਕਮਲੇ ਹੋਏ ਆ। ਮੈਂ ਕਿਹਾ ਇਹਨਾਂ ਨੂੰ ਕਹਿ ਦੇ ਵੀ ਇਹਨੂੰ ਮੀਟ ਲੱਗਦਾ, ਮੈਂ ਕਿਹਾ ਇਹਨਾਂ ਦਾ ਮੰਨ ਜਾਣਾ ਯਾਰ।
<laughs> ਹੂੰ।
ਉਹ ਕਹਿੰਦੇ ਵੀ ਮੈਨੂੰ ਕਹਿੰਦੇ ਵੀ ਤੁਸੀਂ ਚੱਲੇ ਆ, ਦੋ ਗੱਡੀਆਂ ਹੀ ਸਾਡੀਆਂ, ਵੱਡਾ ਗੋਦਾਮ ਸੀਗਾ, ਲੋਡਰ ਵੱਡਾ ਲੱਗਿਆ ਬਾਈ, ਉਹਨਾਂ ਨੇ ਸਾਡੀਆਂ ਗੱਡੀਆਂ ਬਦਾਮਾਂ ਨਾਲ ਭਰਤੀਆਂ ਬਾਈ, ਕਿਉਂਕਿ ਨਵੀਂ ਖੇਤੀ ਆ ਗਈ, ਉਹਨਾਂ ਨੂੰ ਪਤਾ ਸੀਗਾ।
ਹਾਂ। ਅੱਛਾ। ਹੂੰ। ਅੱਛਾ। ਹਾਂ।
ਤੇ ਉਹ ਬਦਾਮ ਵਿੱਚ ਕੌੜਾ ਹੋ ਗਿਆ ਸੀ,
ਅੱਛਾ, ਪੁਰਾਣਾ ਜਿਹੜਾ।
ਇੰਨਾ ਵੀ ਨਹੀਂ ਸੀ ਅੱਧ ਪਚੱਧ ਕੌੜਾ ਹੋਇਆ ਹੋਊ, ਅੱਧ ਪਚੱਧ ਚੰਗਾ ਵੀ ਹੋਊ।
ਹਾਂ।
ਤੇ ਉਹ ਕਹਿੰਦਾ ਵੀ ਤੁਸੀਂ ਰਾਹ 'ਚ ਆਏ ਜਾਵੋਗੇ ਵੀ ਢੇਰੀ ਕਰ ਦਿਓ ਉੱਥੇ ਜਿੱਥੇ ਖਾਲੀ ਥਾਂ।
ਅੱਛਾ। ਅੱਛਾ, ਬਦਾਮ।
ਦੂਜੇ ਨੇ ਤਾਂ ਕਰਤਾ ਡੰਪ, ਮੈਂ ਨਹੀਂ ਕਰਿਆ।
ਅੱਛਾ।
ਮੈਂ ਕਿਹਾ ਮੈਂ ਕਿਹਾ ਭਈਆ ਕੋਲੇ ਕਰੂੰ।
ਅੱਛਾ। ਹਾਂ।
ਇੱਕ ਮੇਰਾ ਚਿੱਤ ਵੀ ਡਰੇ, ਮੈਂ ਕਿਹਾ ਵੀ ਕੰਪਨੀ ਨਾਲ ਗਾਲਾਂ ਕੱਢੇ ਵੀ ਗੰਦ ਪਾਤਾ ਹਨਾ ਲਿਆ ਕੇ, ਇਹਨੂੰ ਸਾਫ਼ ਕਰਾ ਹੁਣ।
ਹਾਂ।
ਮੈਂ ਹਾਂ ਮੈਂ ਉਵੇਂ ਲਿਆਇਆ, ਟਿੱਪਰ ਭਰਿਆ ਵਾ, ਮੈਂ ਲਿਆ ਕੇ ਡੰਪ ਕਰਤਾ।
ਭਰਿਆ ਵਾ ਟਰੱਕ ਹੀ। ਹਾਂ। ਅੱਛਾ।
ਮੈਂ ਤਾਂ ਡੰਪ ਕਰਕੇ ਜੇ ਗੱਡੀ ਲਾ ਕੇ ਮੈਂ ਕਿਹਾ ਚੱਲ ਮੈਂ ਜਾ ਕੇ ਦੱਸ ਕੇ ਆਉਣਾ ਵੀ ਉੱਥੇ ਬਦਾਮ ਲਾਏ ਵੀ, ਮੇਰੇ ਜਾਂਦਿਆਂ ਨੂੰ ਬਦਾਮ ਆਈ ਨਾ।
ਹਾਂ।
ਲੈ ਗਏ ਭਾਂਡਿਆਂ 'ਚ ਪਾ ਕੇ ਟਿੱਪਰ ਪੰਦਰਾਂ ਮਿੰਟਾਂ 'ਚ ਘਰੇ ਟੁੱਟ ਕੇ ਪੈ ਗਏ।
ਅੱਛਾ। ਹਾਂ।
ਉਹ ਮੈਂ ਕਿਹਾ ਇਹ ਭੂਤ ਨਹੀਂ ਛੱਡਦੇ ਮੁੱਖ ਤਾਂ ਫਿਰ ਖਾਣ ਵਾਲੀ ਚੀਜ਼ ਹੀ ਲੈ ਗਏ ਬਾਈ।
ਹੈਂ।
ਕੌੜੇ ਕੂੜੇ ਉਹਨਾਂ ਨੇ ਕਿਹਾ ਤਾਕਤ ਦੇਣਗੇ, ਖਾ ਲਓ।
ਹੂੰ।
ਇਹੋ ਜਿਹਾ ਕੋਈ ਆ ਉੱਥੇ ਬਾਬਾ, ਉਹ ਕੋਈ ਆਇਆ ਨਹੀਂ ਹੈਗਾ ਵੀ ਇਹ ਤਾਂ ਹੁਣ ਠੀਕ ਆ, ਜਿਹੜੇ ਚੰਗੇ ਮੁਲਕ ਆ ਉਹ ਆ, ਦੂਜੇ ਦਾ ਬਾਬਾ ਹਨੇਰੇ ਹੀ ਢੋਂਦੇ ਆ।
ਹੂੰ। ਅੱਛਾ।
ਜਦੋਂ ਬੰਦਾ ਜਹਾਜ਼ ਤੋਂ ਉਤਰ ਕੇ ਕੰਪਨੀ 'ਚ ਵੜਦਾ ਫੇਰ ਰੋਂਦਾ ਕਿੱਥੇ ਫਸ ਗਿਆ ਮੈਂ, ਕਿਵੇਂ ਜਾਊਂਗਾ ਮੈਂ ਪਿੰਡ, ਪਾਸਪੋਰਟ ਵੀ ਇਹਨਾਂ ਕੋਲੇ ਆ, ਕਿਹੜਾ ਬੱਸ ਜਾਣੀ ਆ ਹੁਣ।
ਹਾਂ। ਅੱਛਾ।
ਬੰਦਾ ਘਰ ਨੂੰ ਰੋਂਦਾ ਉੱਥੇ ਜਾ ਕੇ।
ਆਹਾਂ।
ਹਾਂ।